ਸਾਰਿਆਂ ਨੇ ਕੰਮ ਤੇ ਜਾਣਾ।
5 ਸਾਲ ਇੱਥੇ ਇੱਕ ਧਰਨਾ ਲੱਗਾ ਵਾ?
ਨਾ ਜੀ ਨਾ, ਕਦੀ ਨਹੀਂ।
ਦੱਸੋ, ਇੱਥੇ ਧਰਨਾ ਲੱਗਾ ਵਾ?
ਸਾਡੇ ਨਾਲ ਸਵੇਰ ਦੇ ਬੈਠੇ।
ਪੰਜਾਬ ਸਰਕਾਰ ਮੁਰਦਾਬਾਦ! ਅਜੇ ਗੁਪਤਾ ਮੁਰਦਾਬਾਦ! ਅਜੇ ਗੁਪਤਾ ਮੁਰਦਾਬਾਦ! ਅਜੇ ਗੁਪਤਾ ਮੁਰਦਾਬਾਦ! PunjabSarkar ਮੁਰਦਾਬਾਦ! ਇਹੋ ਜਿਹਾ ਪਾਣੀ ਆ ਵੀ ਜਿਹਦੇ ਨਾਲ ਕੈਂਸਰ ਦੀ ਬਿਮਾਰੀਆਂ ਹੋਣ ਦਾ ਡਰ ਹੈਗਾ ਵਾ। ਬੱਚੇ ਕੀ, ਲੇਡੀਜ਼, ਬਜ਼ੁਰਗ ਸੀ, ਇਹਨਾਂ ਨੂੰ ਹਸਪਤਾਲ ਦੇ ਵਿੱਚ ਹੀ ਦਾਖਲ ਕਰਾ ਰਹੇ ਆ। ਇਹ ਟਿਊਬਵੈੱਲ ਖਰਾਬ ਆ, ਇੱਥੇ ਟਿਊਬਵੈੱਲ ਕੋਈ ਠੀਕ ਕਰਨੇ ਨਹੀਂ ਆਉਂਦਾ। ਕੂੜਿਆਂ ਦੇ ਢੇਰ ਗਲੀ ਗਲੀ ਦੇ ਨੁੱਕਰ ਨੁੱਕਰ ਤੇ ਲੱਗੇ ਨੇ। ਜੇ ਗੱਡੀਆਂ ਵਾਲਿਆਂ ਨੂੰ ਪੁੱਛਦੇ ਹੋ, ਕਹਿੰਦੇ ਸਾਡੀ ਗੱਡੀਆਂ ਖਰਾਬ ਆ, ਸਾਨੂੰ ਇਹ ਪੈਸੇ ਹੀ ਨਹੀਂ ਦਿੰਦੇ।
ਅੰਮ੍ਰਿਤਸਰ ਦੇ ਝਬਾਲ ਰੋਡ ਤੇ ਇੰਦਰਾ ਕਲੋਨੀ ਇਲਾਕੇ ਦੇ ਲੋਕ ਪਾਣੀ ਤੋਂ ਹੋਏ ਪਰੇਸ਼ਾਨ, ਪੰਜਾਬ ਸਰਕਾਰ ਦੇ ਖਿਲਾਫ ਲਗਾਇਆ ਧਰਨਾ। ਜੀ ਹਾਂ, ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਇਸ ਇਲਾਕੇ ਦੇ ਵਿੱਚ ਗੰਦਾ ਪਾਣੀ ਪੀਣ ਨੂੰ ਲੋਕ ਮਜਬੂਰ ਹੋ ਚੁੱਕੇ ਨੇ, ਪਰ ਕਿਸੇ ਵੀ ਤਰੀਕੇ ਦੀ ਸੁਣਵਾਈ ਨਹੀਂ ਹੋ ਰਹੀ। ਉੱਥੇ ਹੀ ਅੱਜ ਲੋਕ ਤੰਗ ਪਰੇਸ਼ਾਨ ਹੋ ਕੇ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਗਾਉਂਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਘਰਾਂ ਦੇ ਵਿੱਚ ਗੰਦਾ ਪਾਣੀ ਆ ਰਿਹਾ ਹੈ, ਕਈ ਵਾਰ ਪ੍ਰਸ਼ਾਸਨ ਨੂੰ ਉਸ ਬਾਰੇ ਸੂਚਨਾ ਵੀ ਦਿੱਤੀ ਹੈ, ਪਰ ਕੋਈ ਵੀ ਹੱਲ ਨਿਕਲ ਕੇ ਸਾਹਮਣੇ ਨਹੀਂ ਆਉਂਦਾ। ਉੱਥੇ ਹੀ ਉਹਨਾਂ ਨੇ ਕਿਹਾ ਕਿ ਮਜਬੂਰਨ ਅੱਜ ਸਾਨੂੰ ਸੜਕਾਂ ਤੇ ਉਤਰ ਕੇ ਧਰਨਾ ਲਗਾਉਣਾ ਪੈ ਰਿਹਾ ਹੈ। ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਰੋਸ ਨਜ਼ਰ ਆ ਰਿਹਾ ਹੈ, ਕਿਉਂਕਿ ਕਈ ਦਿਨਾਂ ਤੋਂ ਗੰਦਾ ਪਾਣੀ ਪੀਣ ਦੇ ਵਿੱਚ ਮਜਬੂਰ ਹੋਏ ਹਨ। ਉੱਥੇ ਉਹਨਾਂ ਨੇ ਕਿਹਾ ਹੈ ਕਿ ਗੰਦਾ ਪਾਣੀ ਪੀਣ ਦੇ ਨਾਲ ਬੱਚੇ ਬਿਮਾਰ ਹੋ ਰਹੇ ਹਨ ਤੇ ਬੁਰਾ ਹਾਲ ਹੈ, ਜਿਸ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ। ਹੋਰ ਸੁਣੋ ਇਸ ਮਾਮਲੇ 'ਚ ਕੀ ਕੀ ਕਿਹਾ।
ਮੈਂ ਬਾਬਾ ਸਲੀਮ ਸ਼ਾਹ, ਮੇਰਾ ਬੇਟਾ ਤਾਹਿਰ ਸ਼ਾਹ ਕੌਂਸਲਰ ਪਿਛਲੇ 5 ਸਾਲ ਰਿਹਾ ਵਾ। ਅੱਜ 2.5 ਸਾਲ ਹੋ ਗਏ ਨੇ ਇਹ ਆਮ ਪਾਰਟੀ ਦੀ ਸਰਕਾਰ ਬਣੀ ਨੂੰ, ਜਿਹੜੇ ਕਿ ਇਹਨਾਂ ਨੇ ਬੜੇ ਬੜੇ ਵੱਡੇ ਵਾਅਦੇ ਕੀਤੇ ਸੀ, ਜਿਹੜਾ ਕਿ ਇੱਕ ਵੀ ਪੂਰਾ ਨਹੀਂ ਕੀਤਾ ਲੋਕਾਂ ਦਾ। ਜੇ ਇਹਨਾਂ ਦੀਆਂ ਸਮੱਸਿਆ ਗਿਣਾਉਣ ਲੱਗੀਏ ਤੇ ਮੇਰੇ ਖਿਆਲ ਸਾਰਾ ਦਿਨ ਲੰਘ ਜਾਵੇ ਤਾਂ ਵੀ ਨਾ ਪੂਰੀ ਹੋਵੇ। ਲੇਕਿਨ ਸਭ ਤੋਂ ਵੱਡੀ ਸਮੱਸਿਆ ਸਾਨੂੰ ਅੱਜ 2.5-3 ਮਹੀਨੇ ਤੋਂ ਸਾਰੇ ਇਲਾਕੇ ਵਾਸੀਆਂ ਨੂੰ ਹੋ ਰਹੀਆਂ ਨੇ, ਜਿਹੜੀਆਂ ਕਿ ਇੱਕ ਤੇ ਕਈ ਜਗ੍ਹਾ ਤੇ ਪਾਣੀ ਨਹੀਂ ਆ ਰਿਹਾ, ਤੇ ਜੇ ਆ ਰਿਹਾ ਤੇ ਆ ਰਿਹਾ ਵਾ ਇਹੋ ਜਿਹਾ ਪਾਣੀ ਆ ਵੀ ਜਿਹਦੇ ਨਾਲ ਕੈਂਸਰ ਦੀ ਬਿਮਾਰੀਆਂ ਹੋਣ ਦਾ ਡਰ ਹੈਗਾ ਵਾ। ਜਿਹੜੇ ਬੱਚੇ ਬਿਮਾਰ ਹੋ ਰਹੇ ਨੇ, ਇੱਕ ਗਰੀਬ ਇਲਾਕਾ ਮੇਰਾ, ਬੜਾ ਸਲੰਮ ਇਲਾਕਾ ਵਾ, ਜਿਹੜੇ ਬੱਚਿਆਂ ਨੂੰ ਅੱਜ ਬੱਚੇ ਕੀ, ਲੇਡੀਜ਼, ਬਜ਼ੁਰਗ ਸੀ, ਇਹਨਾਂ ਨੂੰ ਹਸਪਤਾਲ ਦੇ ਵਿੱਚ ਅਸੀਂ ਦਾਖਲ ਕਰਾ ਰਹੇ ਹਾਂ। ਔਰ ਇਹ ਜਿਹੜੀ ਸਰਕਾਰ ਆ, ਇਹਨਾਂ ਦੇ ਅੱਗੇ ਜੂੰ ਵੀ ਸਰਕਦੀ। ਅੱਜ ਇੱਕ ਹਫ਼ਤੇ ਤੋਂ ਉੱਤੇ ਹੋ ਗਿਆ ਵਾ ਵੀ ਟਿਊਬਵੈੱਲ ਖਰਾਬ ਆ, ਇੱਥੇ ਟਿਊਬਵੈੱਲ ਕੋਈ ਠੀਕ ਕਰਨੇ ਨਹੀਂ ਆਉਂਦਾ। ਕੂੜਿਆਂ ਦੇ ਢੇਰ ਗਲੀ ਗਲੀ ਦੇ ਨੁੱਕਰ ਨੁੱਕਰ ਤੇ ਲੱਗੇ ਨੇ। ਜੇ ਗੱਡੀਆਂ ਵਾਲਿਆਂ ਨੂੰ ਪੁੱਛਦੇ ਹੋ, ਕਹਿੰਦੇ ਸਾਡੀ ਗੱਡੀਆਂ ਖਰਾਬ ਆ, ਸਾਨੂੰ ਇਹ ਪੈਸੇ ਹੀ ਨਹੀਂ ਦਿੰਦੇ, ਤਨਖਾਹਾਂ ਨਹੀਂ ਦਿੰਦੇ। ਇਹ ਸਰਕਾਰ ਕੋਲ ਤਾਂ ਤਨਖਾਹਾਂ ਦੇਣ ਵਾਸਤੇ ਪੈਸੇ ਨਹੀਂ ਗਏ ਤੇ ਇਹਦੇ ਲੋਕਾਂ ਨੂੰ ਕਿੰਨੇ ਧਾਲੇ ਸੀ ਖਾਤਿਆਂ 'ਚ ਪੈਸੇ ਪਾਵਾਂਗੇ, ਹਜ਼ਾਰ ਹਜ਼ਾਰ ਰੁਪਏ ਖਾਤਿਆਂ 'ਚ ਪਾਵਾਂਗੇ। ਕਣਕਾਂ ਦੇ ਇਹਨਾਂ ਨੇ ਕਣਕਾਂ ਦੇ ਥੱਲੇ ਕਾਰਡ ਕੱਢ ਦਿੱਤੇ ਔਰ ਹਰ ਜਗ੍ਹਾ ਤੇ ਮੁਸ਼ਕਲਾਂ ਤੇ ਮੁਸ਼ਕਲਾਂ ਆ ਰਹੀਆਂ ਨੇ। ਜੇ ਮੈਂ ਤੇ bhagwant mann ਨੂੰ ਇਹੋ ਮੰਗ ਕਰਾਂਗਾ ਵੀ ਅਸਤੀਫਾ ਦੇਵੇ, ਕਿਉਂਕਿ ਸਰਕਾਰ ਇਹਦੇ ਕੋਲ ਚੱਲਦੀ ਨਹੀਂ ਪਈ ਆ। ਡਾਕਟਰ ਅਜੇ ਗੁਪਤਾ ਅੱਜ ਤੱਕ ਕਦੀ ਵੀ ਜੇ ਵਕਫ ਬੋਰਡ ਦਾ ਇੱਥੇ ਪੰਗਾ ਪਿਆ, ਇਹ ਉਦੋਂ ਵੀ ਲੋਕਾਂ ਦੇ ਵਿੱਚ ਨਹੀਂ ਆਇਆ। ਜੇ ਹੁਣ ਵੀ ਲੋਕ ਇਹਦੇ ਕੋਲ ਉੱਥੇ ਦਫ਼ਤਰ ਜਾਂਦੇ ਨੇ ਤੇ ਇਹ ਕਿਸੇ ਨੂੰ ਮਿਲਦਾ ਹੀ ਨਹੀਂ, ਨਾ ਕਿਸੇ ਦਾ ਜਵਾਬ ਦਿੰਦਾ, ਨਾ ਇਹਨਾਂ ਦਾ ਕੋਈ ਕੈਂਡੀਡੇਟ, ਨਾ ਇਹਨਾਂ ਦਾ ਕੋਈ ਵਰਕਰ, ਕੋਈ ਵੀ ਨਹੀਂ ਇੱਥੇ ਵੜਦਾ, ਨਾ ਹੀ ਕਿਸੇ ਦੀ ਬਾਹ ਪੁੱਛੀ ਜਾ ਰਹੀ ਆ। ਕਾਂਗਰਸ ਦੇ ਸਰਕਾਰ ਦੇ ਵਿੱਚ ਕਿਸੇ ਨੂੰ ਅੱਜ ਤੱਕ 5 ਸਾਲ ਵਿੱਚ ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪਈ, ਕਿਉਂਕਿ ਅਸੀਂ ਮਿਹਨਤਾਂ ਕੀਤੀਆਂ, ਵਰਕਰ ਹੀ ਕੀਤੀ ਆ। ਔਰ ਇਹ ਜਿਹੜੀ ਸਰਕਾਰ ਆ, ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਾਂਗਾ, ਜਿਹੜਾ ਤੁਸੀਂ ਐਕਟੀ ਜਵਾਬ ਦਿੱਤਾ ਵਾ, ਇਹਨਾਂ ਨੂੰ ਬਹੁਤ ਵੱਡਾ ਹੰਗਾਰਾ ਦਿੱਤਾ ਵਾ, ਇਹਨਾਂ ਨੂੰ ਅਕਲ ਦੇ ਦਿੱਤੀ bhagwant mann ਨੂੰ ਵੀ ਤੂੰ ਕਿਸੇ ਗਲਤ ਫਹਿਮੀ ਚ ਹੈਗਾ ਵਾ। ਆ ਕੌਂਸਲ ਦੇ ਇਲੈਕਸ਼ਨ ਕਦੀ ਅੱਜ ਤੱਕ ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ, 2.5 ਸਾਲ ਕਦੀ ਲੇਟ ਨਹੀਂ ਕੌਂਸਲ ਦੇ ਇਲੈਕਸ਼ਨ ਹੋਏ। ਆ ਜਦੋਂ ਐਮਪੀ ਦੇ ਇਲੈਕਸ਼ਨ ਹੋਏ ਸੀ, ਸਾਡੇ ਸਾਰੇ ਚਾਰੇ ਐਮਐਲਏ ਪੰਜਾਂ ਨੇ ਵਿੱਚੇ ਔਜਲਾ ਸਾਹਿਬ ਨੇ ਜਾ ਕੇ ਵੀ ਕਾਰਪੋਰੇਸ਼ਨ ਦੇ ਦਫ਼ਤਰ ਤੇ ਹੀ ਜਾ ਕੇ ਇਹੋ ਧਰਨਾ ਦਿੱਤਾ ਸੀ ਵੀ ਕਾਰਪੋਰੇਸ਼ਨ ਦੇ ਦਫ਼ਤਰ ਜਾ ਕੇ ਕੌਂਸਲ ਦੇ ਇਲੈਕਸ਼ਨ ਕਰਾਓ, ਤਾਂ ਕਿ ਅਫਸਰ ਆਪਣੀ ਮਰਜ਼ੀ ਨਾ ਕਰਨ। ਅੱਜ ਅਫਸਰ ਆਪਣੀ ਮਰਜ਼ੀ ਕਰਨ ਦੇ ਆ ਕੁਰਸੀ ਤੇ ਬੈਠ ਕੇ, ਕਿਸੇ ਦੀ ਨਹੀਂ ਸੁਣਦਾ ਪਿਆ। ਇਸ ਕਰਕੇ ਮੈਂ ਬੇਨਤੀ ਕਰਾਂਗਾ ਵੀ ਇਹ ਇੱਥੇ ਆਵੇ ਕੋਈ ਇਹਨਾਂ ਦਾ ਕੋਈ ਅਫਸਰ ਆਵੇ, ਕੋਈ ਨੇਤਾ ਆਵੇ, ਆ ਕੇ ਲੋਕਾਂ ਦੀ ਸਮੱਸਿਆ ਹੱਲ ਕਰੇ, ਨਹੀਂ ਤੇ ਇੱਥੋਂ ਇਹ ਧਰਨਾ ਚੱਲਦਾ ਹੀ ਰਹਿਣਾ ਵਾ।